ਇੱਕ ਨਾ ਕੱਲੇ ਇਨਫਲੂਐਂਸਰ ਹੀ ਨਹੀਂ ਮਾੜੇ ਵੀ ਉਹੀ ਡਬਲ ਮੀਨਿੰਗ ਗੱਲਾਂ ਕਰਦੇ ਆ, ਉਹਨਾਂ ਨੇ ਅਸ਼ਲੀਲ ਵੀਡੀਓ ਬਣਾਉਂਦੇ ਆ, ਉਹਨਾਂ ਨੇ ਗੰਦ ਪਾਇਆ। ਇੱਥੇ ਹੋਰ ਬਥੇਰਾ ਗੰਦ ਪਈ ਜਾਂਦਾ ਆ। ਕੁਛ ਕੁ ਨਾ ਵੀਡੀਓ ਦਿਖਾਉਂਗਾ ਮੈਂ ਤੁਹਾਨੂੰ, ਕਈਆਂ ਦੇ ਮਿਰਚਾਂ ਵੀ ਲੱਗਣੀਆਂ ਹੁਣ ਸੱਚ ਨੂੰ ਦੇਖ ਕੇ, ਠੀਕ ਆ ਨਾ? ਤੇ ਤੁਸੀਂ ਆਪ ਹੀ ਦੱਸ ਕੇ ਜਾਇਓ ਕਮੈਂਟਾਂ 'ਚ ਵੀ ਇਹ ਕਿੰਨਾ ਕੁ ਚੰਗਾ ਕੰਮ ਕੀਤਾ ਇਹਨਾਂ ਨੇ। ਵੀ ਕੀ ਗੱਲ, ਇਸ ਐਂਗਲ ਤੋਂ ਵੀਡੀਓ ਬਣਾਉਣੀਆਂ ਜ਼ਰੂਰੀ ਸੀਗੀਆਂ? ਕੁਛ ਹੋਰ ਨਹੀਂ ਬਚਿਆ ਤੁਹਾਡੇ ਕੋਲੇ? ਤੇ ਜੇ ਉਹਨਾਂ ਨੂੰ ਦੇਖ ਕੇ ਬੱਚੇ ਖਰਾਬ ਹੁੰਦੇ ਆ ਨਾ, ਇਹਨਾਂ ਨੂੰ ਦੇਖ ਕੇ ਕੋਈ ਜੱਜ ਨਹੀਂ ਲੱਗਣ ਲੱਗਾ ਤੇ ਕੋਈ ਜਾਂ ਬਿਜ਼ਨਸਮੈਨ ਨਹੀਂ ਵੱਡਾ ਬਣਨ ਲੱਗਿਆ ਜਾਂ ਕੋਈ ਆਈਪੀਐਸ ਆਫੀਸਰ ਨਹੀਂ ਲੱਗਣ ਲੱਗਿਆ, ਠੀਕ ਹੈ ਨਾ? ਆ ਦੇਖ ਕੇ ਮਾੜਾ ਦੱਸਿਓ ਕਿੱਦਾਂ ਲੱਗਿਆ ਤੁਹਾਨੂੰ।
ਰੇਸ਼ਮੀ ਸਲਵਾਰ ਕੁੜਤਾ ਜਾਲੀ ਕਾ।
ਨਾਲ ਸੁਣਿਓ, ਮੈਂ ਤੈਨੂੰ ਪਿੱਛੇ ਲਾਵਾਂ, ਮੇਰੀ ਐਸੀ ਸੋਚ ਨੀ, ਤੂੰ ਮੈਨੂੰ ਲਾਵੇਂ ਐਡੀ ਤੇਰੀ ਅੱਪਰ ਇੱਕ ਨੰਬਰ ਹੈ। ਟੌਰ ਟੂਰ ਕੱਢਣੀ ਨੂੰ ਸਾਰੀਆਂ ਚ ਫੱਬਣੇ ਨੂੰ ਜੱਟੀ ਇੱਕ ਨੰਬਰ ਹੈ ਵੇ, ਜੱਟੀ ਇੱਕ ਨੰਬਰ ਹੈ।
ਜੋਗੀਆ ਵੇ ਜੋਗੀਆ ਵੇ ਜੋਗੀਆ, ਤੇਰੀ ਜੋਗਣ ਹੋ।
ਵਾਲੀ ਪੁਤਲੀ ਤੇ ਚਿੱਟੀ ਗੋਰੀ ਏ, ਖਾਂਦਾ ਮੁੰਡਾ ਨੱਕੜੀ ਤਾਂ ਇੱਕੋ ਡੱਕਦੀ।
ਆਹ ਗੱਲ ਨਾ ਮੇਰੀਆਂ ਅੱਖਾਂ ਚ ਅੱਖਾਂ।
ਮੈਂ ਦੇਸ ਪੰਜਾਬ ਦੇ ਸ਼ਬਦ ਕੋਸ਼ ਦੀ ਜਾਈ।
ਆਓ ਲਹਿੰਗੇ ਦੇ ਸਵਾਉਂਦੀ ਰਹਿੰਦੀ, ਖੰਨਿਓਂ ਮੰਗਾਉਂਦੀ ਰਹਿੰਦੀ, ਮੇਰੀ ਨੀ ਸਲਾਹ ਲੈਂਦੀ, ਤੇਰੀ ਮਰਜ਼ੀ। ਆਓ ਟੌਮ ਫੋਰਡ ਪਾਵਾਂ ਚਾਹੇ ਕੁੜਤਾ ਸਵਾਵਾਂ, ਕੁੜੇ ਪੈਰਸ ਤੋਂ ਕੱਪੜਾ ਮੰਗਾਉਂਦਾ ਦਰਜੀ।
ਪੁੱਛਦੇ ਆ ਸਾਰੇ ਵੇ ਆ ਖੰਡ ਕਿੱਥੋਂ ਆਈ ਐ, ਬਣ ਕੇ ਪੋਇਜ਼ਨ ਦੀ ਪੰਡ ਕਿੱਥੋਂ ਆਈ ਐ, ਉਹ ਲੱਕ ਨੱਚ ਨੱਚ ਵਾਲ ਖੁੱਲ।